ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਛੇ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੁੰਦਾ ਵਾ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਕੁੰਡੇ ਪਾਉਣ ਤੋਂ ਬਾਅਦ ਸਿੱਧੀ ਸਿਲਾਈ ਸਿੱਧੀ ਚੜ੍ਹਾ ਲੈਣੀ, ਪੁੱਠੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਵਾ। ਇਹ ਮੈਂ ਤਿੰਨ ਡਿਜ਼ਾਈਨ ਬਣਾਏ ਆ। ਇਹ ਮੈਂ ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਅਠਾਈ ਕੁੰਡੇ ਸਿਲਾਈ ਤੇ ਲਏ ਆ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਉਣੀ ਆ ਪੁੱਠੀ ਸਾਈਡ ਤੋਂ। ਐਕਸਟਰਾ ਕੁੰਡਾ ਲਾਹ ਲੈਣਾ ਪਹਿਲੀ ਸਿਲਾਈ ਵਿੱਚ, ਦੋ ਕੁੰਡੇ ਪੁੱਠੀ ਸਾਈਡ ਤੋਂ ਸਿੱਧੇ ਬਣਾਉਣੇ। ਦੋ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਪੁੱਠਾ, ਦੋ ਕੁੰਡੇ ਫਿਰ ਸਿੱਧੇ, ਦੋ ਕੁੰਡੇ ਪੁੱਠੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ ਪੁੱਠੀ ਸਾਈਡ ਤੋਂ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ, ਦੋ ਕੁੰਡੇ ਪੁੱਠੇ ਪਾਸਿਓਂ ਸਿੱਧੇ ਬਣਾਉਣੇ, ਇੱਕ ਕੁੰਡਾ ਪੁੱਠਾ, ਦੋ ਕੁੰਡੇ ਫਿਰ ਸਿੱਧੇ, ਦੋ ਕੁੰਡੇ ਪੁੱਠੇ। ਡਿਜ਼ਾਈਨ ਦੀ ਪਹਿਲੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਕੁੰਡੇ ਪਾਉਣ ਤੋਂ ਬਾਅਦ ਸਿੱਧੀ ਸਿਲਾਈ ਸਿੱਧੀ ਚੜ੍ਹਾ ਲੈਣੀ, ਪੁੱਠੀ ਸਾਈਡ ਵਾਲੀ ਸਿਲਾਈ 'ਚ ਡਿਜ਼ਾਈਨ ਬਣਨਾ। ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਇੱਕ ਕੁੰਡਾ ਪੁੱਠਾ, ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਸਿੱਧੇ ਆ ਜਾਣੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ, ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਜਿਹੜੇ ਉੱਧਰੋਂ ਸਿੱਧੇ ਬਣਾਏ ਇੱਧਰੋਂ ਪੁੱਠੇ ਬਣਾਉਣੇ, ਇੱਕ ਕੁੰਡਾ ਜਿਹੜਾ ਸਿੱਧਾ ਇਹਨੂੰ ਸਿੱਧਾ ਬਣਾਉਣਾ, ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਇਹਨਾਂ ਨੂੰ ਪੁੱਠੇ ਬਣਾਉਣਾ।
ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ। ਇੱਕ ਕੁੰਡਾ ਸਿੱਧਾ, ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰ ਕੇ ਇੱਕ ਕੁੰਡਾ ਵਧਾਉਣਾ, ਅਗਲਾ ਕੁੰਡਾ ਸਿੱਧਾ। ਇਹ ਦੋ ਤੋਂ ਤਿੰਨ ਕੁੰਡੇ ਹੋ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿੱਧੀ ਸਿਲਾਈ ਦੇ ਵਿੱਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਦੋ ਕੁੰਡੇ ਪੁੱਠੇ ਬਣਾ ਲੈਣੇ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਇਹਨੂੰ ਸਿੱਧਾ ਹੀ ਬਣਾਉਣਾ, ਇਸ ਤਰੀਕੇ ਨਾਲ ਜੰਜੀਰੀ ਬਣਨੀ। ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਸਿੱਧਿਆਂ ਕੁੰਡਿਆਂ ਤੇ ਇੱਕ ਕੁੰਡਾ ਸਿੱਧਾ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਦੂਜਾ ਕੁੰਡਾ ਵੀ ਸਿੱਧਾ। ਇਹ ਦੋਵਾਂ ਤੋਂ ਤਿੰਨ ਕੁੰਡੇ ਬਣ ਗਏ, ਕੁੰਡਾ ਵੱਧ ਗਿਆ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਧਾਗੇ ਨੂੰ ਵਲ ਮਾਰਿਆ, ਲਾਸਟ ਵਿੱਚ ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਤੀਸਰੀ ਸਿਲਾਈ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਦੋਵਾਂ ਕੁੰਡਿਆਂ ਨੂੰ ਪੁੱਠਿਆਂ ਨੂੰ ਸਿੱਧਾ ਬਣਾਉਣਾ, ਇੱਕ ਕੁੰਡੇ ਨੂੰ ਸਿੱਧੇ ਨੂੰ ਪੁੱਠਾ, ਦੁਬਾਰਾ ਫਿਰ ਦੋ ਕੁੰਡੇ ਪੁੱਠਿਆਂ ਨੂੰ ਸਿੱਧੇ ਬਣਾ ਲੈਣਾ। ਇਹ ਜਿਹੜੇ ਦੋਵਾਂ ਕੁੰਡਿਆਂ ਤੋਂ ਤਿੰਨ ਬਣਾਏ ਸੀ, ਇੱਕ ਕੁੰਡਾ ਪੁੱਠਾ ਬਣਾ ਲੈਣਾ, ਕੋ ਜਾਲੀ ਵਾਲਾ ਕੁੰਡਾ ਜਿਹੜਾ ਵਲ ਮਾਰਿਆ ਉਹ ਸਿੱਧਾ ਬਣਾਉਣਾ, ਅਗਲਾ ਕੁੰਡਾ ਵੀ ਪੁੱਠਾ। ਤੀਸਰੀ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਣਾ। ਪੁੱਠੀ ਸਾਈਡ ਤੋਂ ਇਹ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਦੋ ਤੋਂ ਤਿੰਨ ਬਣਾਏ ਸੀ ਉਹਨਾਂ ਨੂੰ ਵਿਖਾਉਣੀ ਆ। ਇੱਕ ਪਹਿਲਾ ਪੁੱਠਾ ਬਣਾ ਲੈਣਾ, ਜਿਹੜਾ ਵਲ ਮਾਰਿਆ ਉਹਨੂੰ ਸਿੱਧਾ ਬਣਾਉਣਾ, ਅਗਲੇ ਨੂੰ ਪੁੱਠਾ। ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਚੌਥੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਜਿਹੜੇ ਦੋਵਾਂ ਤੋਂ ਤਿੰਨ ਬਣਾਏ ਸੀ, ਸਿੱਧੇ ਕੁੰਡੇ ਨੂੰ ਸਿੱਧਾ ਬਣਾਉਣਾ, ਪੁੱਠੇ ਕੁੰਡੇ ਨੂੰ ਪੁੱਠਾ ਬਣਾਉਣਾ, ਫਿਰ ਸਿੱਧੇ ਨੂੰ ਸਿੱਧਾ। ਡਿਜ਼ਾਈਨ ਦੀ ਚੌਥੀ ਸਿਲਾਈ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਬਣਾ ਕੇ ਪੰਜਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਲਏ। ਪੰਜਵੀਂ ਸਿਲਾਈ ਪੁੱਠੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਵੀ ਜਿਹੜੇ ਕੁੰਡੇ ਉੱਧਰੋਂ ਪੁੱਠੇ ਆ ਇੱਧਰੋਂ ਸਿੱਧੇ ਕਰ ਦੇਣੇ, ਜਿਹੜੇ ਉੱਧਰੋਂ ਸਿੱਧੇ ਆ ਇੱਧਰੋਂ ਪੁੱਠੇ ਬਣਾ ਲੈਣੇ। ਪੰਜਵੀਂ ਸਿਲਾਈ ਵਿੱਚ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਪੰਜਵੀਂ ਸਿਲਾਈ ਵੀ ਇਸੇ ਤਰ੍ਹਾਂ ਬਣਾ ਕੇ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਛੇਵੀਂ ਸਿਲਾਈ ਤੇ ਡਿਜ਼ਾਈਨ ਬਣਨਾ, ਛੇਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ, ਛੇਵੀਂ ਸਿਲਾਈ ਸਿੱਧੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ, ਇੱਕ ਕੁੰਡਾ ਸਿੱਧਾ ਇਹਨੂੰ ਸਿੱਧਾ ਹੀ ਬਣਾ ਲੈਣਾ, ਦੋ ਕੁੰਡੇ ਪੁੱਠੇ ਇਹਨਾਂ ਨੂੰ ਵੀ ਪੁੱਠੇ ਹੀ ਬਣਾ ਲੈਣਾ। ਤੀਸਰੇ ਕੁੰਡੇ ਸਿੱਧੇ ਨੂੰ ਅੱਗੇ ਲਿਆਉਣਾ, ਇਹਨਾਂ ਦੋਵਾਂ ਨੂੰ ਪਿੱਛੇ ਲੈ ਜਾਣਾ। ਤੀਸਰੇ ਕੁੰਡੇ ਨੂੰ ਅੱਗੇ ਲੈ ਆਉਣਾ, ਇਹਨਾਂ ਦੋਵਾਂ ਨੂੰ ਪਿੱਛਿਓਂ ਦੀ ਪਿੱਛੇ ਲੈ ਜਾਣਾ। ਇਹਨੂੰ ਅੱਗੇ ਲਿਆ ਕੇ ਇਹਨੂੰ ਸਿੱਧਾ ਬਣਾ ਲੈਣਾ। ਹੁਣ ਇੱਥੇ ਫਿਰ ਦੋ ਕੁੰਡੇ ਹੀ ਬਣਾਉਣੇ ਆ। ਦੋਵਾਂ ਕੁੰਡਿਆਂ ਨੂੰ ਬੈਕ ਸਾਈਡ ਤੋਂ ਦੀ ਇਸ ਤਰੀਕੇ ਨਾਲ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਬਣ ਗਿਆ। ਫਿਰ ਇਹੀ ਡਿਜ਼ਾਈਨ ਬਣਾਉਣਾ, ਛੇਵੀਂ ਸਿਲਾਈ ਵਿੱਚ ਇਹੀ ਡਿਜ਼ਾਈਨ ਸੱਤ ਕੁੰਡਿਆਂ ਦਾ ਬਣਾਉਣਾ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਫਿਰ ਪੁੱਠੇ, ਤਿੰਨਾਂ ਦੇ ਦੋ ਬਣਾਉਣੇ ਆ। ਤੀਸਰੇ ਕੁੰਡੇ ਨੂੰ ਸਿੱਧੇ ਨੂੰ ਅੱਗੇ ਲੈ ਕੇ ਆਉਣਾ, ਅਗਲਿਆਂ ਨੂੰ ਪਿੱਛੇ ਲੈ ਜਾਣਾ। ਇਹਨੂੰ ਅੱਗੇ ਲਿਆ ਕੇ ਸਿੱਧਾ ਬਣਾ ਲੈਣਾ। ਇਹਨਾਂ ਦੋਵਾਂ ਨੂੰ ਦੋਵਾਂ ਦਾ ਇੱਕ ਕਰਨਾ, ਪਿੱਛਿਓਂ ਦੀ ਇਸ ਤਰੀਕੇ ਨਾਲ ਇੱਕ ਕਰ ਦੇਣਾ, ਇਹ ਵੀ ਸਿੱਧਾ ਬਣਾ ਲੈਣਾ। ਡਿਜ਼ਾਈਨ ਬਣ ਗਿਆ। ਡਿਜ਼ਾਈਨ ਦੀ ਛੇਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਪੁੱਠੀ ਸਾਈਡ ਤੋਂ ਫਿਰ ਡਿਜ਼ਾਈਨ ਸ਼ੁਰੂ ਹੋ ਜਾਣਾ। ਪੁੱਠੀ ਸਾਈਡ ਤੋਂ ਫਿਰ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਣੀ ਆ। ਇਹਨੂੰ ਅੱਗੇ ਲੈਣ ਤਾਂ ਸਿੱਧਾ ਬਣਾ ਲੈਣਾ ਅੱਗਿਓਂ ਦੀ, ਇਹਨਾਂ ਦੋਵਾਂ ਨੂੰ ਦੋਵਾਂ ਦਾ ਪਿੱਛਿਓਂ ਦੀ ਇੱਕ ਕਰਕੇ ਸਿੱਧਾ ਬਣਾ ਲੈਣਾ। ਜਿੰਨੇ ਕੁੰਡੇ ਉਨੇ ਕੁੰਡੇ ਹੋ ਗਏ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ।
ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਣਾ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ, ਬਹੁਤ ਹੀ ਜਲਦੀ ਬਣਦਾ, ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ। ਹੁਣ ਫਿਰ ਤੁਸੀਂ ਜਦੋਂ ਇਹਨੂੰ ਸ਼ੁਰੂ ਕਰਨਾ, ਪੁੱਠੀ ਸਾਈਡ ਤੋਂ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਸਿੱਧੇ ਸਿੱਧੇ ਬਣਾਉਣੇ ਪੁੱਠਿਆਂ ਨੂੰ, ਫਿਰ ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ। ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਕੋਟੀ ਸਵੈਟਰ 'ਤੇ, ਗਰਲਸ ਟੌਪ 'ਤੇ, ਫਰੋਕ 'ਤੇ, ਸਕਿਵੀ 'ਤੇ, ਜੈਂਟਸ ਸਵੈਟਰ 'ਤੇ ਇਹ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.